ਸਰਦਾਰ ਸੁਖਪਾਲ ਸਿੰਘ ਖਹਿਰਾ ਦਾ ਜੋ ਨਾਂ ਤੋਂ ਇਹ ਲੋਕ ਬਹੁਤ ਹੀ ਘਬਰਾਏ ਹੋਏ ਆ, ਡਰੇ ਹੋਏ ਆ। ਸੱਚਾ ਸੁੱਚਾ ਇਨਸਾਨ ਹੈ। ਦੇ ਵਿੱਚ ਹੀ ਵੇਖਿਆ ਹੋਣਾ ਵੀ ਮੁੱਖ ਮੰਤਰੀ ਭਗਵੰਤ ਮਾਨ ਨੂੰ ਜਦੋਂ ਕੋਈ ਸਵਾਲ ਕਰਦਾ ਵੀ ਤੁਹਾਡੇ ਸੀਚੇਵਾਲ ਨੇ ਕਿੰਨੀ ਪੈਲੀ ਨੱਪੀ ਹੈ, ਤੁਹਾਡੇ ਲਵਲੀ ਯੂਨੀਵਰਸਿਟੀ ਨੇ ਕਿੰਨੀ ਪੈਲੀ ਨੱਪੀ ਹੈ, ਤੇ ਤੁਸੀਂ ਲੋਕਾਂ ਦਾ ਰੂੜੀਆਂ ਵਾਲਾ ਜਗ੍ਹਾ ਛੁਡਾ ਕੇ, ਤੁਹਾਡਾ ਧਾਲੀਵਾਲ ਕਹਿੰਦਾ ਵੀ ਅਸੀਂ ਨਜਾਇਜ਼ ਕਬਜ਼ੇ ਛੁਡਾ ਲਏ। ਕਿਉਂਕਿ ਜਿਹੜੀਆਂ ਰਾਜਾ ਵੜਿੰਗ ਜੀ ਦੀ ਇੱਕ ਕੋਈ ਬਾਡੀ ਵਾਲੀ ਫਾਈਲ ਹੈ, ਬੱਸਾਂ ਦੀਆਂ ਬਾਡੀਆਂ ਵਾਲੀ ਫਾਈਲ ਹੈ, ਉਹ ਆਪਣੇ ਭਗਵੰਤ ਮਾਨ ਦੇ ਮੇਜ਼ ਤੇ ਪਈ ਹੈ। ਤੇ ਮੈਂ ਤਾਂ ਕਹਿੰਦਾ ਜੇ ਜੱਟ ਦਾ ਪੁੱਤ ਹੈ ਰਾਜਾ ਵੜਿੰਗ ਤੇ ਉਹਨੂੰ ਫਾਈਲ ਨੂੰ ਖੋਲ੍ਹਣ ਦੇਵੇ।
ਹਾਂ, ਜਦੋਂ
ਬੇਬਾਕ ਦਿੰਦੇ ਆ ਵੀ ਭਗਵੰਤ ਮਾਨ ਜੀ, ਇੱਕ ਤੀ ਕਾਂਗਰਸ ਹੈ ਨਾ ਜਿਹੜੀ, ਉਹ ਤੈਨੂੰ ਅਸੀਂ ਵੋਟਾਂ ਦੇ ਵਿੱਚ ਉਹਦਾ ਜਵਾਬ ਦੇਵਾਂਗੇ। ਤੁਸੀਂ ਦੇਖੋ।
ਸਤਿ ਸ਼੍ਰੀ ਅਕਾਲ ਜੀ, ਮੈਂ ਗਗਨਦੀਪ ਸਿੰਘ ਗਿੱਲ, ਤੁਸੀਂ ਜੁੜੇ ਚੈਨਲ RanglaPunjab ਦੇ ਨਾਲ। ਤੇ ਆਪਾਂ ਪਹੁੰਚੇ ਜੈਤੋ ਕਾਲਾ ਸ਼ਰਮਾ ਜੀ ਕੋਲੇ ਤੇ ਗੱਲਬਾਤ ਕਰਦੇ ਹਾਂ ਆਪਾਂ ਖਹਿਰਾ ਸਾਹਿਬ ਬਾਰੇ ਤੇ ਜਾਂ ਜੋ ਸਿੱਧੂ ਬਾਰੇ ਪ੍ਰਤਾਪ ਸਿੰਘ ਬਾਜਵਾ ਦੇ ਬਿਆਨ ਹੈ, ਉਹਦੇ ਬਾਰੇ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ ਸ਼ਰਮਾ ਜੀ।
ਸਤਿ ਸ਼੍ਰੀ ਅਕਾਲ ਜੀ।
ਸ਼ਰਮਾ ਜੀ, ਜਿਵੇਂ ਆਪਾਂ ਖਹਿਰਾ ਸਾਹਿਬ ਦੀ ਜ਼ਮਾਨਤ ਹੁੰਦੀ ਹੈ ਨਾ, ਤੇ ਜ਼ਮਾਨਤ ਹੋਣ ਸਾਰ ਉਹਨਾਂ ਨੂੰ ਫੇਰ ਦੁਬਾਰੀ ਵਾਰ ਉਹਨਾਂ ਤੇ ਕੇਸ ਪਾ ਕੇ ਉਹਨੂੰ ਫੇਰ ਡੱਕ ਲਿਆ ਜਾਂਦਾ। ਇਸ ਦੇ ਸੰਬੰਧ ਵਿੱਚ ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਨਾ ਸਿੱਧੇ ਦੋ ਟੁੱਕ ਸ਼ਬਦਾਂ ਦੇ ਵਿੱਚ ਕਹਿਣਾ, ਜਿਵੇਂ ਆਪਣੇ ਪੰਜਾਬੀ ਕਹਿੰਦੇ ਆ, ਜਿਹੜੀ ਪੰਜਾਬ ਦੀ ਮੌਜੂਦਾ ਸਰਕਾਰ ਹੈ ਨਾ, ਇਹ ਬਹੁਤ ਹੀ ਡਰੀ ਬੈਠੀ ਹੈ। ਸਰਦਾਰ ਸੁਖਪਾਲ ਸਿੰਘ ਖਹਿਰਾ ਦਾ ਜੋ ਨਾਂ ਤੋਂ ਇਹ ਲੋਕ ਬਹੁਤ ਹੀ ਘਬਰਾਏ ਹੋਏ ਆ, ਡਰੇ ਹੋਏ ਆ। ਸੱਚਾ ਸੁੱਚਾ ਇਨਸਾਨ ਹੈ, ਪੰਜਾਬ ਤੇ ਪੰਜਾਬੀਅਤ ਤੇ ਖਾਸ ਕਰ ਸਿੱਖਾਂ ਦੀ ਗੱਲ ਕਰਨ ਵਾਲਾ ਉਹ ਬੰਦਾ ਹੈ। ਅਸੀਂ ਪਤਾ ਕੀ ਗੱਲ ਹੈ, ਅਸੀਂ ਭਗਵੰਤ ਮਾਨ ਨੂੰ ਇੱਕੋ ਹੀ ਚੀਜ਼ ਪੁੱਛਣਾ ਚਾਹੁੰਦੇ ਆ ਵੀ ਉਹ ਜਦੋਂ ਤੁਹਾਡੇ ਨਾਲ ਸੀਗਾ, ਉਦੋਂ ਵਿਰੋਧੀ ਧਿਰ ਦਾ ਨੇਤਾ ਸੀ, ਤੇ ਉਦੋਂ ਜਦੋਂ ਉਹਨੇ ਆਪਣਾ ਰਾਣਾ ਗੁਰਜੀਤ ਇੱਕ ਮੁੱਛਾਂ ਵਾਲਾ, ਸਾਡਾ ਕਾਂਗਰਸੀ ਹੈ, ਇੱਕ ਬਹੁਤ ਵੱਡਾ ਲੀਡਰ ਹੈ, ਮੰਤਰੀ ਹੈ, ਤੇ ਉਦੋਂ ਜਦੋਂ ਉਹਨੇ ਕੋਈ ਉਹਦੇ ਤੇ ਕੇਸ ਸੀਗਾ, ਕਰਪਸ਼ਨ ਕੀਤੀ ਜਾਂ ਉਹਨਾਂ ਨੇ ਕੋਈ ਮਾਈਨਿੰਗ ਕੀਤੀ ਜਾਂ ਕੁਝ ਵੀ ਕੀਤਾ, ਉਹਨਾਂ ਤੇ ਕੋਈ ਐਲੀਗੇਸ਼ਨ ਲੱਗਿਆ, ਤੇ ਸਰਦਾਰ ਸੁਖਪਾਲ ਸਿੰਘ ਖਹਿਰਾ ਨੇ ਬੇਬਾਕ ਹੋ ਕੇ ਉਸ ਚੀਜ਼ ਨੂੰ ਉਠਾਇਆ ਤੇ ਉਹਨੂੰ ਮੰਤਰੀ ਪਦ ਤੋਂ ਹੱਥ ਧੋਣੇ ਪਏ। ਜਿੰਨਾ ਚਿਰ ਉਹਨੂੰ ਮੰਤਰੀ ਮੰਡਲ ਦੇ ਵਿੱਚੋਂ ਕੱਢਿਆ ਨਹੀਂ, ਕੈਪਟਨ ਸਾਹਿਬ ਦੀ ਮੁੱਛ ਦਾ ਵਾਲ ਸੀ ਉਹ ਰਾਣਾ ਗੁਰਜੀਤ, ਤੇ ਓਨਾ ਚਿਰ ਖਹਿਰਾ ਸਾਹਿਬ ਨੇ ਸਾਹ ਨਹੀਂ ਲਿਆ। ਤੇ ਜੇ ਸਰਬਜੀਤ ਕੌਰ ਮਾਣੂਕਿਆਂ ਨੇ ਕੋਠੀ ਨੱਪੀ, ਉਸ ਗੱਲ ਨੂੰ ਉਠਾਇਆ। ਤੁਹਾਡਾ ਕਟਾਰੂ ਚੱਕ ਜੋ ਗਲਤ ਕੰਮ ਕਰਦਾ ਸੀ, ਉਸ ਨੂੰ ਵੀ ਉਠਾਇਆ। ਤੇ ਜੋ ਤੁਹਾਡੇ ਲੀਡਰ ਆਮ ਦੇ ਕੋਈ ਮਾੜਾ ਕੰਮ ਕਰਦੇ ਆ, ਲੋਕ ਵਿਰੋਧੀ ਕੰਮ ਕਰਦੇ ਆ, ਪੰਜਾਬ ਵਿਰੋਧੀ ਕੰਮ ਕਰਦੇ ਆ, ਤੇ ਸਰਦਾਰ ਸੁਖਪਾਲ ਸਿੰਘ ਖਹਿਰਾ ਬੇਫੌਕ ਉਹਨੂੰ ਉਡਾਉਂਦਾ ਹੈ, ਕਿਉਂਕਿ ਉਹ ਤੁਹਾਡੇ ਕੋਲੇ ਉਸ ਗੱਲ ਦਾ ਕੋਈ ਜਵਾਬ ਨਹੀਂ। ਤੁਸੀਂ ਵਿਧਾਨ ਸਭਾ ਦੇ ਵਿੱਚ ਹੀ ਵੇਖਿਆ ਹੋਣਾ ਵੀ ਮੁੱਖ ਮੰਤਰੀ ਭਗਵੰਤ ਮਾਨ ਨੂੰ ਜਦੋਂ ਕੋਈ ਸਵਾਲ ਕਰਦਾ ਵੀ ਤੁਹਾਡੇ ਸੀਚੇਵਾਲ ਨੇ ਕਿੰਨੀ ਪੈਲੀ ਨੱਪੀ ਹੈ, ਤੁਹਾਡੇ ਲਵਲੀ ਯੂਨੀਵਰਸਿਟੀ ਨੇ ਕਿੰਨੀ ਪੈਲੀ ਨੱਪੀ ਹੈ, ਤੇ ਤੁਸੀਂ ਲੋਕਾਂ ਦਾ ਰੂੜੀਆਂ ਵਾਲਾ ਜਗ੍ਹਾ ਛੁਡਾ ਕੇ, ਤੁਹਾਡਾ ਧਾਲੀਵਾਲ ਕਹਿੰਦਾ ਵੀ ਅਸੀਂ ਨਜਾਇਜ਼ ਕਬਜ਼ੇ ਛੁਡਾ ਲਏ। ਇਹ ਨਜਾਇਜ਼ ਕਬਜ਼ੇ ਰੂੜੀਆਂ ਵਾਲੀ ਜਗ੍ਹਾ ਵਿਹਲੀ ਕਰਾ ਕੇ ਨਹੀਂ ਛੁਡਾਏ ਜਾਂਦੇ। ਤੁਸੀਂ ਸੀਚੇਵਾਲ ਦੀ ਪੈਲੀ ਛੁਡਾਓ ਜੋ ਉਹਨੇ ਨੱਪੀ ਹੈ, ਜੋ ਲਵਲੀ ਯੂਨੀਵਰਸਿਟੀ ਨੇ ਨੱਪੀ, ਉਹ ਉਹਨੇ ਖਹਿਰਾ ਸਾਹਿਬ ਨੇ ਕਿਹਾ ਵੀ ਇਹ ਚੀਜ਼ਾਂ ਦੇ ਉੱਤੇ ਨੋਟਿਸ ਲਓ, ਤੇ ਜੇ ਮੈਂ ਕੋਈ ਕੀਤਾ ਹੈ, ਤਾਂ ਮੇਰਾ ਵੀ ਨੋਟਿਸ ਲਓ। ਤੁਸੀਂ ਇੱਕ ਕਮੇਟੀ ਬਣਾਓ ਵਿਧਾਨ ਸਭਾ ਦੀ, ਉਹ ਸਾਰੀਆਂ ਗੱਲਾਂ ਨੂੰ ਜਾ ਕੇ ਭਾਲ ਛੋਣ ਕਰੇ ਤੇ ਉਹਨੂੰ ਚੀਜ਼ ਨੂੰ ਦੇਖੇ। ਪਰ ਆਪਣਾ ਭਗਵੰਤ ਮਾਨ ਕਹਿੰਦਾ ਵੀ ਖਹਿਰਾ ਸਾਹਿਬ ਦੀ ਗੱਲ ਦਾ ਕੀ ਜਵਾਬ ਹੈ?
ਉਹ ਸਰਦਾਰ ਜੀ, ਮੈਂ ਤੁਹਾਡੀ ਗੱਲ ਨਾਲ ਬਿਲਕੁਲ ਲੱਖ ਪਰਸੈਂਟ ਸਹਿਮਤ ਹਾਂ ਵੀ ਤੁਹਾਡੇ ਕੋਲੇ ਉਸ ਬੰਦੇ ਦੀ ਗੱਲ ਦਾ ਜਵਾਬ ਹੈ ਹੀ ਨਹੀਂ। ਤੁਸੀਂ ਆਪਦੇ ਮੂੰਹੋਂ ਮੰਨਦੇ ਹੋ ਵੀ ਉਸ ਬੰਦੇ ਦੀ ਗੱਲ ਦਾ ਜਵਾਬ ਹੀ ਹੈ ਨਹੀਂ, ਕਿਉਂਕਿ ਉਹ ਬਿਨਾਂ ਤੱਥਾਂ ਤੋਂ, ਬਿਨਾਂ ਗੱਲਬਾਤ ਤੋਂ ਨਹੀਂ ਆਉਂਦਾ। ਉਹ ਜਦੋਂ ਵੀ ਆਉਂਦਾ ਹੈ ਤੇ ਉਹ ਪੂਰੇ ਤੱਥ ਲੈ ਕੇ ਆਪਣੇ ਵਿਧਾਨ ਸਭਾ ਦੇ ਵਿੱਚ ਆਉਂਦਾ ਹੈ। ਤੇ ਇਹਨਾਂ ਕੋਲੇ ਉਸ ਗੱਲ ਦਾ ਕਿਸੇ ਵੀ ਸਰਕਾਰ ਕੋਲੇ ਜਵਾਬ ਨਹੀਂ ਸੀ।
ਕਿ ਸਰਕਾਰ ਡਰਦੀ ਮਾਰੀ ਉਹਨਾਂ ਨੂੰ ਬਾਹਰ ਨਹੀਂ ਆਉਣ ਦੇ ਜਾ ਰਹੀ ਬਈ ਪਰਚੇ ਪਰਚੇ।
ਬਿਲਕੁਲ, ਬਿਲਕੁਲ। ਇਹਦੇ 'ਚ ਕੋਈ
ਜਿਵੇਂ ਕਿ ਤੁਹਾਡੀ ਸਰਕਾਰ, ਕਾਂਗਰਸ ਸਰਕਾਰ ਦੀ ਆਪਾਂ ਗੱਲ ਕਰੀਏ, ਪਾਰਟੀ ਦੀ ਗੱਲ ਕਰੀਏ, ਤੇ ਕਾਂਗਰਸ ਪਾਰਟੀ ਖਹਿਰਾ ਸਾਹਿਬ ਦੇ ਵਿੱਚ ਸਟੈਂਡ ਕਿਉਂ ਨਹੀਂ ਲੈ ਰਹੀ? ਵੀ ਕਿਸੇ ਵੀ ਨਾ ਰਾਜਾ ਵੜਿੰਗ ਦਾ ਜਾਂ ਕਿਸੇ ਦਾ ਵੀ ਉਸ ਦੇ ਹੱਕ ਦੇ ਵਿੱਚ ਕੋਈ ਬਿਆਨ ਨਹੀਂ ਆਇਆ, ਕੋਈ ਧਰਨਾ ਪ੍ਰਦਰਸ਼ਨ ਕੁਛ ਨਹੀਂ ਕੀਤਾ। ਵੀ ਇਸ ਨੂੰ ਤੁਸੀਂ ਕੀ ਸਮਝਦੇ ਆ ਵੀ ਕੋਈ ਪੱਖਪਾਤ ਦੀ ਖੇਡ ਖੇਡੀ ਜਾ ਰਹੀ ਹੈ? ਜਿਵੇਂ ਕਿ ਕੱਲ੍ਹ ਸੁਨੀਲ ਜਾਖੜ ਜੀ ਦਾ ਬਿਆਨ ਜ਼ਰੂਰ ਆਉਂਦਾ ਬਈ ਖਹਿਰਾ ਸਾਹਿਬ ਦੇ ਨਾਲ ਅਸੀਂ ਖੜਦੇ ਆ, ਪਰ ਕਾਂਗਰਸ ਕਿਉਂ ਨਹੀਂ ਖੜ ਰਹੀ?
ਨਹੀਂ, ਨਹੀਂ, ਤੁਹਾਡਾ ਕਾਕਾ ਵਹਿਮ ਹੈ। ਕਾਂਗਰਸ ਦਾ ਹਰੇਕ ਵਰਕਰ, ਹਰੇਕ ਵਰਕਰ ਖਹਿਰਾ ਸਾਹਿਬ ਦੀ ਪਿੱਠ ਤੇ ਹੈ। ਖਹਿਰਾ ਸਾਹਿਬ ਦੇ ਮੋਢੇ ਦੇ ਨਾਲ ਮੋਢਾ ਲਾ ਕੇ ਖੜੇ ਆ ਅਸੀਂ। ਤੁਸੀਂ ਕਹਿੰਦੇ ਹੋ ਕਾਂਗਰਸ, ਜੇ ਕੋਈ ਦੋ ਚਾਰ ਲੀਡਰ ਨਹੀਂ ਬੋਲ ਰਹੇ, ਉਹਦੇ ਨਾਲ ਇਹ ਤਾਂ ਨਹੀਂ ਕਾਂਗਰਸ ਨੇ ਉਹਨੂੰ ਛੱਡਤਾ। ਅਸੀਂ ਉਹਦੇ ਨਾਲ ਹੈ, ਉਹਦੇ ਪੱਖ 'ਚ ਹੈ, ਸੌਰੀ, ਕਾਂਗਰਸ ਹਾਈ ਕਮਾਂਡ ਉਹਦੇ ਪੱਖ 'ਚ ਹੈ। ਤੇ ਆਪਣਾ ਜੋ ਵੀ ਸਾਡਾ ਚੰਗਾ ਲੀਡਰ ਹੈ, ਸਿੱਧੂ ਉਹਦੇ ਹੱਕ 'ਚ ਹੈ, ਪ੍ਰਗਟ ਸਿੰਘ ਉਹਦੇ ਹੱਕ 'ਚ ਹੈ। ਤੇ ਜਿੰਨੇ ਚੰਗੇ ਸੱਚੇ ਸੁੱਚੇ ਲੀਡਰ ਹੁੰਦੇ ਆ ਨਾ, ਉਹ ਸੱਚੇ ਸੁੱਚੇ ਬੰਦੇ ਦੇ ਨਾਲ ਹੁੰਦੇ ਆ, ਭਲਾ ਥੋੜੇ ਹੋਣ, ਭਲਾ ਬਹੁਤੇ ਹੋਣ। ਤੁਹਾਨੂੰ ਪੱਤਰਕਾਰਾਂ ਨੂੰ ਕਿਤੇ ਵਹਿਮ ਹੋ ਜਾਂਦਾ ਹੈ। ਹੁਣ ਤੁਸੀਂ ਦੱਸੋ ਵੀ ਕਿਹੜਾ ਵਰਕਰ ਨਹੀਂ ਉਹਦੇ ਨਾਲ? ਅਸੀਂ ਵਰਕਰ ਰੀੜ੍ਹ ਦੀ ਹੱਡੀ ਹੁੰਦੀ ਹੈ।
ਨਹੀਂ, ਜੇ ਵਰਕਰਾਂ ਦੀ ਗੱਲ ਤਾਂ ਹੈ ਹੀ, ਜਿਵੇਂ ਕਿ ਸਾਡੇ ਕਾਂਗਰਸ ਪਾਰਟੀ ਦੇ ਪ੍ਰਧਾਨ ਸਾਹਿਬ ਰਾਜਾ ਵੜਿੰਗ ਜੀ ਜਾਂ ਉਹਨਾਂ ਦਾ ਕੋਈ ਬਿਆਨ ਨਹੀਂ ਆ ਰਿਹਾ ਵੀ ਕਿਵੇਂ ਕੋਈ ਸਰਕਾਰ ਤੋਂ ਡਰੇ ਬੈਠਾ ਭਗਵੰਤ ਮਾਨ ਤੋਂ ਜਾਂ ਕੀ ਚੱਕਰ ਹੈ ਵੀ ਖਹਿਰਾ ਸਾਹਿਬ ਦੇ ਹੱਕ ਦੇ ਵਿੱਚ ਕੋਈ ਖੜ ਨਹੀਂ ਰਿਹਾ, ਵੀ ਜਿਵੇਂ ਕਿ ਕੋਈ ਧਰਨਾ ਪ੍ਰਦਰਸ਼ਨ ਕਰਦੇ, ਜਿਵੇਂ ਕਿ ਉਹਨਾਂ ਨੂੰ ਜੇਲ੍ਹ ਤੋਂ ਨਿਕਲਣ ਸਾਰ ਹੀ ਉਹਦੇ ਫੇਰ ਪਰਚਾ ਪਾ ਕੇ ਉਹਨਾਂ ਨੂੰ ਅੰਦਰ ਡੱਕ ਲਿਆ ਜਾਂਦਾ। ਇਹਦੇ ਸੰਬੰਧ ਵਿੱਚ ਅਸੀਂ ਪੁੱਛਣਾ ਚਾਹੁੰਦੇ ਹਾਂ ਵੀ ਕੋਈ ਰਾਜਾ ਵੜਿੰਗ ਜਾਂ
ਉਹ ਨਹੀਂ, ਤੁਸੀਂ ਸੁਣਿਆ ਨਹੀਂ ਹੋਣਾ, ਖਹਿਰਾ ਸਾਹਿਬ ਕਹਿੰਦੇ ਵੀ ਕੁਝ ਵੀ ਨਹੀਂ ਕਰਨਾ। ਖਹਿਰਾ ਸਾਹਿਬ ਕਹਿੰਦੇ ਵੀ ਆਪਾਂ ਜੋ ਕਰਨਾ ਹੈ, ਆਪਦੇ ਲੋਕਤੰਤਰ ਦੇ ਦਾਇਰੇ 'ਚ ਰਹਿ ਕੇ ਕਰਨਾ ਹੈ। ਕੋਈ ਧਰਨਾ ਨਹੀਂ ਕਰਨਾ, ਕੋਈ ਪ੍ਰਦਰਸ਼ਨ ਨਹੀਂ ਕਰਨਾ। ਤੇ ਜਿਹੜਾ ਤੁਸੀਂ ਆਪਣੇ ਰਾਜਾ ਵੜਿੰਗ ਜੀਆਂ ਦੀ ਗੱਲ ਕਰ ਰਹੇ ਹੋ ਨਾ, ਰਾਜਾ ਵੜਿੰਗ ਜੀ ਦੀਆਂ 100 ਮਜਬੂਰੀਆਂ ਹੈ। ਕਿਉਂਕਿ ਜਿਹੜੀਆਂ ਰਾਜਾ ਵੜਿੰਗ ਜੀ ਦੀ ਇੱਕ ਕੋਈ ਬਾਡੀ ਵਾਲੀ ਫਾਈਲ ਹੈ, ਬੱਸਾਂ ਦੀਆਂ ਬਾਡੀਆਂ ਵਾਲੀ ਫਾਈਲ ਹੈ, ਉਹ ਆਪਣੇ ਭਗਵੰਤ ਮਾਨ ਦੇ ਮੇਜ਼ ਤੇ ਪਈ ਹੈ। ਤੇ ਮੈਂ ਤਾਂ ਕਹਿੰਦਾ ਜੇ ਜੱਟ ਦਾ ਪੁੱਤ ਹੈ ਰਾਜਾ ਵੜਿੰਗ, ਤੇ ਉਹਨੂੰ ਫਾਈਲ ਨੂੰ ਖੋਲ੍ਹਣ ਦੇਵੇ।
ਹਾਂ, ਜਦੋਂ ਜਦੋਂ ਉਹਦੀ ਬਾਡੀਆਂ ਵਾਲੀ ਗੱਲਬਾਤ ਆਈ ਹੈ, ਉਦੋਂ ਤਾਂ ਰਾਜਾ ਵੜਿੰਗ ਜੋ ਸਾਇਲੈਂਟ ਮੂਡ ਤੇ ਹੀ ਹੋ ਗਏ ਵੀ ਕੁਛ ਵੀ ਨਹੀਂ ਬੋਲ ਰਹੇ, ਵੀ ਕੋਈ ਡਰ ਪੈ ਗਿਆ ਉਹਨਾਂ ਨੂੰ ਜਾਂ ਕੀ ਚੱਕਰ ਆ?
ਬੇਬਾਕ ਬੋਲੇ।
ਵੀ ਮਾਨ ਸਰਕਾਰ ਦੇ ਵਿਰੁੱਧ ਕੋਈ ਆਪੋਜੀਸ਼ਨ ਪਾਰਟੀ ਹੋਵੇ ਸਵਾਲ ਕਰਦੀ ਹੈ, ਪਰ ਰਾਜਾ ਵੜਿੰਗ ਸਾਹਿਬ ਬਿਲਕੁਲ ਹੀ ਚੁੱਪ ਹੋ ਗਏ ਜਦੋਂ ਦੀ ਉਹ ਗੱਲਬਾਤ ਆਈ ਹੈ ਬਾਡੀਆਂ ਵਾਲੀ।
ਨਹੀਂ, ਉਹਦੇ 'ਚ ਹੋ ਸਕਦਾ ਹੈ ਰਾਜਾ ਵੜਿੰਗ ਜੀ ਕਾਣੇ ਹੋਣ, ਇਹਦੇ 'ਚ ਕੋਈ ਦੂਜੀ ਰਾਏ ਨਹੀਂ। ਮੇਰੀ ਪਾਰਟੀ ਦੇ ਪ੍ਰਧਾਨ ਹੈ, ਜੇ ਸਾਡੀ ਪਾਰਟੀ ਦਾ ਪ੍ਰਧਾਨ ਵੀ ਕਰਪਸ਼ਨ ਕਰਦਾ ਹੈ ਤੇ ਇਹ ਬਿਲਕੁਲ ਮਾੜੀ ਗੱਲ ਹੈ। ਜਦੋਂ ਅਸੀਂ ਦੂਜੀਆਂ ਵਿਰੋਧੀ ਪਾਰਟੀਆਂ ਨੂੰ ਨਿੰਦਦੇ ਹਾਂ ਤੇ ਇੱਥੇ ਸਾਡਾ ਰਾਜਾ ਵੜਿੰਗ ਜੀ ਨੂੰ ਨਿੰਦਣਾ ਬਿਲਕੁਲ ਵਾਜਬ ਹੈ। ਤੇ ਜੇ ਰਾਜਾ ਵੜਿੰਗ ਜੀ ਨੇ ਕੋਈ ਗਲਤ ਕੀਤਾ ਨਾ, ਤਾਂ ਸਿੱਧੇ ਮੱਥੇ ਜਾਣ, ਅੱਧੀ ਇੱਟ ਵਾਂਗੂ ਭਗਵੰਤ ਮਾਨ ਦੇ ਵੱਜਣ ਮੱਥੇ 'ਚ ਵੀ ਕੱਢ ਜਿਹੜਾ ਕੋਈ ਕੱਢਦਾ ਯਾਰ। ਜੇਲ੍ਹ ਜਾਣਾ ਪੈ ਜੂ, ਜਾਣਾ ਪੈ ਜੇ। ਜੇ ਕਰਪਸ਼ਨ ਕੀਤੀ ਹੈ ਤਾਂ ਜੇਲ੍ਹ ਜਾਣਾ, ਕੋਈ ਡਰ ਨਹੀਂ। ਪਰ ਜਿਵੇਂ ਰਾਜੇ ਵੜਿੰਗ ਵਾਂਗੂ ਸਰਦਾਰ ਸੁਖਪਾਲ ਸਿੰਘ ਖਹਿਰਾ ਡਰ ਤਾਂ ਨਹੀਂ ਨਾ ਰਿਹਾ, ਕਿਉਂਕਿ ਸੱਚਾ ਸੁੱਚਾ ਹੈ। ਉਹ ਰਾਜਾ ਵੜਿੰਗ ਸੁਖਪਾਲ ਸਿੰਘ ਖਹਿਰੇ ਵਾਂਗੂ ਸੱਚੀ ਗੱਲ ਕਰੇ। ਜੇ ਉਹਦੇ 'ਚ ਕੋਈ ਕਰਪਸ਼ਨ ਹੈ ਤੇ ਉਹ ਆਪਦਾ ਉਸ ਨੂੰ ਜਾਵੇ ਜੇਲ੍ਹ, ਜੇ ਉਹਨੇ ਕੁਝ ਨਾ ਕੀਤਾ ਹੋਇਆ ਤੇ ਉਹਨੂੰ ਬਰੀ ਕਰ ਦੂਗੀ।
ਜਿਵੇਂ ਕਿ ਸਿੱਧੂ ਸਾਹਿਬ ਦੀ ਰੈਲੀ ਅੱਜ ਹੋਣ ਜਾ ਰਹੀ ਹੈ ਨਾ, ਤੇ ਪ੍ਰਤਾਪ ਸਿੰਘ ਬਾਜਵਾ ਦਾ ਬਿਆਨ ਆਉਂਦਾ ਵੀ ਸਿੱਧੂ ਸਾਹਿਬ ਵੱਖਰਾ ਅਖਾੜਾ ਦਾ ਲਾ ਰਹੇ ਆ ਜਾਂ ਹਨਾ ਕੁਝ ਵੀ ਇਸ ਦਾ ਬਿਆਨ ਦੇ ਰਹੇ ਆ ਪ੍ਰਤਾਪ ਸਿੰਘ ਬਾਜਵਾ, ਇਸ ਦੇ ਸੰਬੰਧ ਵਿੱਚ ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਬਾਜਵਾ ਸਾਹਿਬ ਨੂੰ ਬੇਨਤੀ ਕਰਦਾ, ਬਹੁਤ ਹੀ ਵਧੀਆ ਲੀਡਰ ਹੈ ਤੇ ਟਕਸਾਲੀ ਲੀਡਰ ਹੈ, ਪਰ ਜਿਹੜੀਆਂ ਗੱਲਾਂ ਕਰਦੇ ਆ ਨਾ ਵੀ ਇਹ ਸਿੱਧੂ ਵੱਖਰਾ ਅਖਾੜਾ ਲਾਉਂਦਾ, ਸਿੱਧੂ ਵੱਖਰਾ ਅਖਾੜਾ ਨਹੀਂ ਲਾ ਰਿਹਾ। ਵੈਂਟੀਲੇਟਰ ਤੇ ਪਏ ਪੰਜਾਬ ਨੂੰ ਉਹ ਬਚਾਉਣ ਦੀ ਕੋਸ਼ਿਸ਼ ਕਰ ਰਿਹਾ, ਕਾਂਗਰਸ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਿਹਾ, ਕਾਂਗਰਸੀ ਵਰਕਰ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਿਹਾ। ਤੇ ਜਿਹੜੀ ਇਹ ਕਹਿੰਦਾ ਨਾ ਤੇਰਾ ਆਹ ਭਗਵੰਤ ਮਾਨ ਏਕ ਥੀ ਕਾਂਗਰਸ, ਏਕ ਥੀ ਕਾਂਗਰਸ ਨੂੰ ਬਚਾਉਣ ਦੀ ਗੱਲ ਕਰ ਰਿਹਾ। ਕਿਸੇ ਨੇ ਤੁਸੀਂ ਗੱਲ ਨਾ ਕੀਤੀ ਬਾਜਵਾ ਸਾਹਿਬ, ਰਾਜੇ ਵੜਿੰਗ ਨੇ ਨਾ ਉਹਦਾ ਜਵਾਬ ਦਿੱਤਾ। ਅਸੀਂ ਉਹਦਾ ਜਵਾਬ ਦਿੰਦੇ ਹਾਂ ਵੀ ਭਗਵੰਤ ਮਾਨ ਜੀ, ਇੱਕ ਥੀ ਕਾਂਗਰਸ ਆ ਨਾ ਜਿਹੜੀ, ਉਹ ਤੈਨੂੰ ਅਸੀਂ ਵੋਟਾਂ ਦੇ ਵਿੱਚ ਉਹਦਾ ਜਵਾਬ ਦੇਵਾਂਗੇ। ਤੁਸੀਂ ਦੇਖੋ ਵੀ ਪੰਜ ਸੂਬਿਆਂ ਦੇ ਵਿੱਚ ਇਲੈਕਸ਼ਨ ਹੋਇਆ, ਪੰਜਾਂ ਸੂਬਿਆਂ ਦੇ ਵਿੱਚ ਬੀਜੇਪੀ ਨੂੰ ਸਾਡੀ 5 ਲੱਖ ਤੇ 10 ਲੱਖ ਵੋਟ ਵੱਧ ਪਈ ਹੈ ਸਾਨੂੰ। ਅਸੀਂ ਕਿਉਂ ਹਾਰੇ? ਕਿਉਂਕਿ ਜੋ ਉੱਥੋਂ ਮੌਜੂਦਾ ਲੀਡਰ ਸੀ ਜਿਹੜੇ, ਉਹਨਾਂ ਨੇ ਨਾ ਤਾਂ ਸਟਾਰ ਪ੍ਰਚਾਰ ਦੇ ਤੌਰ ਤੇ ਸਿੱਧੂ ਸਾਹਿਬ ਨੂੰ ਲਿਆ, ਉਹਨਾਂ ਨੇ ਤਾਂ ਰਾਹੁਲ ਗਾਂਧੀ ਨੂੰ ਵੀ ਜਵਾਬ ਦਿੱਤਾ, ਅਸੀਂ ਕੰਮ ਕੀਤੇ ਆ ਬਹੁਤ, ਅਸੀਂ ਜਿੱਤਾਂਗੇ। ਅਸੀਂ ਉਹ ਗਲਤਫਹਿਮੀ ਦੇ ਵਿੱਚ ਰਹਿ ਗਏ, ਨਹੀਂ ਸਾਡੀਆਂ ਪੰਜ ਸੂਬਿਆਂ ਦੇ ਵਿੱਚ ਸਰਕਾਰਾਂ ਹੁੰਦੀਆਂ। ਇੱਕ ਤੁਹਾਡੀ ਗੱਲ ਨਾਲ ਮੈਂ ਹੋਰ ਐਡ ਗੱਲ ਕਰਨਾ ਵੀ ਜਿਹੜੀ ਆਪਣੀ ਬਾਜਵਾ ਸਾਹਿਬ ਕਹਿ ਰਹੇ ਆ ਵੀ ਅੱਡ ਅਖਾੜਾ ਲਾਉਂਦਾ। ਤੁਸੀਂ ਸ਼੍ਰੀਮਾਨ ਜੀ, ਜੇ ਕਿਸੇ ਬੰਦੇ ਨੇ ਪੂਰੇ ਧਨਾਟ ਨੇ ਵੀ 500 ਬੰਦਾ ਜੰਨ ਚੜਾਉਣਾ ਹੋਵੇ ਨਾ ਉਹਦੇ ਮੁੰਡੇ ਦਾ, 500 ਬੰਦਾ ਜੰਨ ਚੜਾਉਣ ਵਾਸਤੇ ਇਕੱਠਾ ਨਹੀਂ ਹੁੰਦਾ। ਤੇ ਉਹ ਸਰਦਾਰ ਸਿੱਧੂ ਹੈ ਜਿਹੜਾ, ਉਹ ਪਹਿਲਾਂ ਮਹਾਰਾਜ ਦੇ ਵਿੱਚ ਰੈਲੀ ਕੀਤੀ, ਉੱਥੇ ਇਹਨਾਂ ਨੇ ਉਹਦੇ ਬਰਾਬਰ ਕਾਂਗਰਸੀ ਵਿਰੋਧੀ ਸੀ, ਚਾਹੇ ਆਪਣੇ ਸਾਡੀਆਂ ਕੋਈ ਪਾਰਟੀ ਵਿਰੋਧੀ ਲੋਕ ਸੀਗੇ, ਉਹਨਾਂ ਨੇ ਕੁੱਤਿਆਂ ਦੀਆਂ ਤੇ ਘੋੜਿਆਂ ਦੀਆਂ ਦੌੜਾਂ ਕਰਾਈਆਂ ਉੱਥੇ। ਇੱਕ ਪਾਸੇ ਆਪਣਾ ਮੌੜਾਂ ਦੇ ਵਿੱਚ ਆਪਣੇ ਸਰਕਾਰ ਰੈਲੀ ਕਰ ਰਹੀ ਹੈ, ਉਹਦੀ ਜੇ ਰੈਲੀ ਵੇਖੀਏ ਸਰਕਾਰ ਦੀ ਰੈਲੀ ਨੂੰ, ਉਹਦੀ ਰੈਲੀ ਦੇ ਵਿੱਚ ਇਕੱਠ ਵੱਧ ਸੀ। ਤੇ ਮੈਂ ਬਾਜਵਾ ਸਾਹਿਬ ਨੂੰ ਕਹਿੰਦਾ ਵੀ ਤੁਸੀਂ ਕੱਲੇ ਕੱਲੇ ਆਪਦੀ ਰੈਲੀ ਕਰੋ, ਕੱਲੇ ਕੱਲੇ ਰੈਲੀ ਕਰਕੇ ਫਿਰ ਤੁਸੀਂ ਸਿੱਧੂ ਸਾਹਿਬ ਨੂੰ ਜਵਾਬ ਦੇਣ ਵਾਲੇ ਬਣੋ, ਨਾ ਕਿ ਸਿੱਧੂ ਸਾਹਿਬ ਨੂੰ ਊਂ ਹੀ ਤੁਸੀਂ ਭਿੰਡੀ ਜਾਂਦੇ ਹੋ। ਸਿੱਧੂ ਸਾਹਿਬ ਕੀ ਮਾੜਾ ਕਰ ਰਿਹਾ? ਜਿੱਤੇਗਾ ਪੰਜਾਬ, ਜਿੱਤੇਗੀ ਕਾਂਗਰਸ, ਇਹੀ ਚੀਜ਼ ਕਹਿ ਰਿਹਾ। ਪਰ ਮੈਂ ਸਿੱਧੂ ਸਾਹਿਬ ਨੂੰ ਤੁਹਾਡੇ ਚੈਨਲ ਨਾਲ ਪਹਿਲਾਂ ਵਾਲੇ ਚੈਨਲ ਨਾਲ ਵੀ ਕਿਹਾ ਸੀ ਵੀ ਸਿੱਧੂ ਸਾਹਿਬ ਇੱਕ ਚੀਜ਼ ਹੋਰ ਐਡ ਕਰ ਦਿਓ ਵੀ ਜਿੱਤੇਗਾ ਵਰਕਰ। ਵਰਕਰ ਕਦੋਂ ਜਿੱਤੇਗਾ? ਵਰਕਰ ਤਾਂ ਮੇਰੇ ਹਿਸਾਬ ਨਾਲ ਸਾਰੀ ਉਮਰ ਹੀ ਨਹੀਂ ਫਿਰ ਜਿੱਤਦਾ। ਤੁਹਾਡੀਆਂ ਸਰਕਾਰਾਂ ਆਈਆਂ, ਕਾਂਗਰਸ ਦੀ ਆਈ, ਅਕਾਲੀ ਦਲ ਦੀ ਆਈ, ਅੱਜ ਮੌਜੂਦਾ ਸਰਕਾਰ ਹੈ ਆਮ ਆਦਮੀ ਦੀ, ਪਰ ਵਰਕਰ ਤਾਂ ਇਹਨਾਂ ਦਾ ਹਾਰਿਆ, ਵਰਕਰ ਕਾਂਗਰਸ ਦਾ ਵੀ ਹਾਰਿਆ, ਵਰਕਰ ਕਾਂਗਰਸ ਦਾ ਗਲੀਆਂ 'ਚ ਰੁਲਦਾ ਫਿਰਦਾ, ਤੇ ਤੁਸੀਂ ਉਹਦੀ ਵੀ ਸਾਰ ਲਓ। ਮੈਂ ਕਹਿੰਦਾ ਜਿੱਤੇ ਪੰਜਾਬ ਲੱਖ ਵਾਰੀ, ਜਿੱਤੇ ਕਾਂਗਰਸ ਲੱਖ ਵਾਰੀ, ਪਰ ਇੱਕ ਵਾਰੀ ਵਰਕਰ ਜ਼ਰੂਰ ਜਿੱਤਣਾ ਚਾਹੀਦਾ। ਸਾਰੀਆਂ ਸਿਆਸੀ ਪਾਰਟੀਆਂ ਦਾ ਉਹਦਾ ਸਤਿਕਾਰ ਹੋਣਾ ਜ਼ਰੂਰੀ ਹੈ ਵਰਕਰ ਦਾ, ਤੇ ਉਹਦਾ ਮਾਣ ਸਤਿਕਾਰ ਤੁਸੀਂ ਬਹਾਲ ਕਰਾਓ। ਅਸੀਂ ਤਾਂ ਯਾਰ ਜਦੋਂ ਹੁੰਨੇ ਆ, ਜਦੋਂ ਕੈਪਟਨ ਸਰਕਾਰ ਸੀ ਉਦੋਂ ਵੀ ਅਸੀਂ ਹਾਰੇ, ਜਦੋਂ ਵਿਰੋਧੀਆਂ ਦੀ ਸਰਕਾਰ ਸਾਡੇ ਤੇ ਪਰਚੇ ਹੁੰਦੇ ਆ ਅਸੀਂ ਉਦੋਂ ਵੀ ਹਾਰੇ। ਸਾਨੂੰ ਜਲੀਲ ਕੀਤਾ ਜਾਂਦਾ ਵਰਕਰਾਂ ਨੂੰ, ਸਾਰੀਆਂ ਪਾਰਟੀਆਂ ਦੇ ਨੂੰ, ਇਕੱਲੇ ਕਾਂਗਰਸੀ ਨੂੰ ਨਹੀਂ। ਅਕਾਲੀ ਦਲ ਵਾਲੇ ਵੀ ਜਦੋਂ ਸੱਤਾ 'ਚ ਹੁੰਦੇ ਆ ਆਪਦੇ ਵਰਕਰ ਦੀ ਸਾਰ ਨਹੀਂ ਲੈਂਦੇ, ਇਕੱਲੇ ਧਨਾਢ ਬੰਦਿਆਂ ਦੇ ਉਹ ਸਾਰ ਲੈਂਦੇ ਆ ਕੇ। ਕਾਂਗਰਸ ਦਾ ਵੀ ਇਹੀ ਹਾਲ ਹੈ ਤੇ ਆਮ ਆਦਮੀ ਦਾ ਵੀ ਅੱਜ ਇਹੀ ਪੋਜੀਸ਼ਨ ਹੈ। ਜਿਨ੍ਹਾਂ ਵਰਕਰਾਂ ਨੇ ਇਹਨਾਂ ਦੀ ਪੂਰੀ ਮਦਦ ਕੀਤੀ, ਉਹ ਅੱਜ ਕੱਖਾਂ ਵਾਂਗੂ ਰੁਲਦੇ ਫਿਰਦੇ ਆ। ਪਰ ਮੈਂ ਕਹਿੰਦਾ ਵੀ ਕਾਂਗਰਸੀ ਵਰਕਰ, ਅਕਾਲੀ ਦਲ ਦੇ ਤੇ ਇਹ ਆਪਣੇ ਆਮ ਆਦਮੀ ਦੇ ਵਰਕਰ ਸਤਿਕਾਰਯੋਗ ਹੈ, ਇਹਨਾਂ ਵਰਕਰਾਂ ਦੀ ਸਾਰ ਲਈ ਜਾਵੇ। ਜੇ ਸਿੱਧੂ ਵਾਕਈ ਸੱਚਾ ਹੈ ਤੇ ਉਹ ਆਪਦੀ ਪੱਗ ਦਾ ਲੜ ਕਹਿੰਦਾ ਸੀਗਾ ਵੀ ਮੇਰੀ ਪੱਗ ਦਾ ਲੜ ਹੈ ਵਰਕਰ, ਤੇ ਉਹ ਪੱਗ ਦਾ ਲੜ ਮੈਂ ਕਹਿੰਦਾ ਹੈ ਤੇ ਰਹੂਗਾ, ਪਰ ਉਹਦੇ ਪੱਗ ਦੀ ਲੜ ਦੀ ਲਾਜ ਰੱਖੇ। ਪੱਗ ਬਹੁਤ ਵੱਡੀ ਗੱਲ ਹੈ। ਇੱਕ ਵਾਰੀ ਕਹਿ ਦੇਣਾ ਜਾਂ ਮੈਂ ਬੰਨ੍ਹੀ ਫਿਰਦਾ, ਬੰਨ੍ਹ ਲੈਣਾ ਨਹੀਂ ਕੋਈ ਹੁੰਦਾ, ਉਹਦਾ ਸਤਿਕਾਰ ਕਰਨਾ ਹੀ। ਸਾਨੂੰ ਬਹੁਤ ਹੀ ਸ਼ਹੀਦੀਆਂ ਪਾ ਕੇ ਮਿਲੀ ਹੈ ਇਹ ਪੱਗ ਹੈ ਜਿਹੜੀ ਸਾਡੇ ਸਿਰ ਤੇ, ਉਹਦਾ ਲੜ ਤਾਂ ਤੁਸੀਂ ਕਹਿ ਤਾ ਸਿੱਧੂ ਸਾਹਿਬ, ਪਰ ਉਹਦੀ ਲਾਜ ਰੱਖੋ। ਜੇ ਅੱਛਾ, ਜਾਂ ਸ਼ਬਦ ਬੋਲਣ ਤੋਂ ਪਹਿਲਾਂ ਉਸ ਨੂੰ ਪੂਰਾ ਉਹ ਸਿਸਟਮ ਨੂੰ ਤੋਲੋ, ਫੇਰ ਬੋਲੋ। ਮੈਂ ਕਹਿੰਦਾ ਵੀ ਸਿੱਧੂ ਸਾਹਿਬ, ਤੁਸੀਂ ਜੋ ਕਰ ਰਹੇ ਹੋ, ਮੈਂ ਤੁਹਾਡੇ ਨਾਲ ਹਾਂ। ਮੈਂ ਕਾਂਗਰਸੀ ਕਾਲਾ ਸ਼ਰਮਾ ਜੈਤੋ ਤੋਂ ਤੁਹਾਡੇ ਨਾਲ ਹਾਂ। ਅੱਜ ਵੀ ਤੁਹਾਡੀ ਰੈਲੀ ਦੇ ਵਿੱਚ ਕੋਟ ਸ਼ਮੀਰ ਪਹੁੰਚਣ ਦੀ ਕੋਸ਼ਿਸ਼ ਕਰ ਰਹੇ ਹਾਂ ਅਸੀਂ, ਪਰ ਮੈਂ ਕਹਿੰਦਾ ਵੀ ਸਿੱਧੂ ਸਾਹਿਬ, ਤੁਸੀਂ ਜੋ ਕਰ ਰਹੇ ਹੋ, ਅਸੀਂ ਉਸ ਗੱਲ ਤੇ ਬਹੁਤ ਹੀ ਬਾਗੋ ਬਾਗ ਹੈ। ਤੇ ਜਿਹੜੇ ਤੁਹਾਡੇ ਕਾਂਗਰਸੀ ਵਿਰੋਧੀ ਜਾਂ ਕੋਈ ਦੂਜੀਆਂ ਤੀਜੀਆਂ ਪਾਰਟੀਆਂ ਦੇ ਵਿਰੋਧੀ ਜੋ ਬੋਲਦੇ ਆ, ਉਹਨਾਂ ਦੀ ਬੋਲਤੀ ਲੋਕ ਹੀ ਬੰਦ ਕਰ ਦੇਣਗੇ ਤੇ ਸਿੱਧੂ ਸਾਹਿਬ ਨੂੰ ਤਾਂ ਲੋੜ ਹੀ ਨਹੀਂ।
ਸ਼ਰਮਾ ਜੀ, ਇੱਕ ਆਖਰੀ ਸਵਾਲ ਆ, ਜਿਵੇਂ ਕਿ 2024 ਦੇ ਵਿੱਚ ਇਲੈਕਸ਼ਨ ਆਉਣ ਜਾ ਰਹੇ ਆ ਨਾ, ਤੇ ਪੰਜਾਬ ਤੋਂ ਬਾਹਰ ਜਿਹੜਾ ਕਾਂਗਰਸ ਦਾ ਤੇ ਸਾਰੀਆਂ ਪਾਰਟੀਆਂ ਆਪਸ ਵਿੱਚ ਅਲਾਇੰਸ ਹੋ ਗਿਆ, ਆਮ ਆਦਮੀ ਪਾਰਟੀ ਨਾਲ ਵੀ ਅਲਾਇੰਸ ਹੋਇਆ ਨਾ, ਤੇ ਇਹਨੂੰ ਤੁਸੀਂ ਪੰਜਾਬ ਦੇ ਵਿੱਚ ਇਹਨੂੰ ਕਿਸ ਤਰ੍ਹਾਂ ਦੇਖਦੇ ਹੋ ਕਿ ਪੰਜਾਬ ਵਿੱਚ ਵੀ ਆਉਣ ਵਾਲੇ ਸਮੇਂ ਵਿੱਚ ਅਲਾਇੰਸ ਹੋ ਸਕਦਾ ਕਿ ਜਾਂ ਤੁਸੀਂ ਆਮ ਆਦਮੀ ਪਾਰਟੀ ਨਾਲ ਖੁੱਲ੍ਹ ਕੇ ਚੱਲੋਗੇ? ਜਿਹੜੀ ਸਰਕਾਰ ਮੰਨ ਲਾ ਖਹਿਰੇ ਸਾਹਿਬ ਹੋਰਾਂ ਤੇ ਪਰਚੇ ਪਾ ਰਹੀ ਹੈ ਜਾਂ ਕੁਛ ਵੀ, ਕੀ ਤੁਸੀਂ ਖੁੱਲ੍ਹ ਕੇ ਚੱਲ ਸਕੋਗੇ ਫਿਰ ਆਮ ਆਦਮੀ ਪਾਰਟੀ ਨਾਲ ਜੇ ਉਹਨਾਂ ਦਾ ਆਪਣੇ ਪੰਜਾਬ ਵਿੱਚ ਵੀ ਅਲਾਇੰਸ ਹੁੰਦਾ, ਤਾਂ ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਮੈਂ ਕਹਿੰਦਾ ਵੀ ਜਿਹੜਾ ਅਲਾਇੰਸ ਹੈ ਨਾ, ਉਹ ਵੱਡੇ ਲੈਵਲ ਦੀ ਗੱਲ ਹੈ, ਹਿੰਦੁਸਤਾਨ ਲੈਵਲ ਦੀ ਗੱਲ ਹੈ। ਉਹਦਾ ਵਾਜਬ ਜਵਾਬ ਤਾਂ ਤੁਹਾਨੂੰ ਸਾਡੇ ਵੱਡੇ ਲੀਡਰ ਹੀ ਦੇ ਸਕਦੇ ਆ। ਪਰ ਮੈਂ ਇੱਕ ਵਰਕਰ ਹੋਣ ਦੇ ਨਾਤੇ ਮੈਂ ਜੋ ਅੱਜ ਦੇਖ ਰਿਹਾ ਵੀ ਖਹਿਰਾ ਸਾਹਿਬ ਦੀ ਜ਼ਮਾਨਤ ਹੋਈ, ਬਹੁਤ ਵੱਡਾ ਕੇਸ ਹੈ। ਉਸ ਵੱਡੇ ਕੇਸ ਦੇ ਵਿੱਚੋਂ ਜ਼ਮਾਨਤ ਹੋ ਗਈ, ਇੱਕ ਨਿੱਕਾ ਜਿਹਾ ਕੇਸ ਪਾ ਕੇ ਇਹਨਾਂ ਨੇ ਫਿਰ ਉਹਨੂੰ ਅੰਦਰ ਡੱਕਣ ਦੀ ਕੋਸ਼ਿਸ਼ ਕਰੀ ਹੈ। ਉਹਦੇ ਵਿੱਚ ਸਾਨੂੰ ਯਾਨੀ ਕਿ ਇਹ ਹੀਨ ਭਾਵ ਵਿਖਾ ਰਹੇ ਆ। ਪਰ ਮੈਂ ਕਹਿੰਦਾ ਵੀ ਜੇ ਹਾਈ ਕਮਾਂਡ ਮੇਰੀ ਆਵਾਜ਼ ਸੁਣਦੀ ਹੈ ਜਾਂ ਸਾਡੇ ਦੂਜੇ ਵਰਕਰਾਂ ਦੀ ਆਵਾਜ਼ ਸੁਣਦੀ ਹੈ ਨਾ, ਉਹ ਇਸ ਚੀਜ਼ ਤੋਂ ਬਚਣ। ਜੇ ਇਕੱਲੀ ਕਾਂਗਰਸ ਆਪ 13 ਦੀਆਂ 13 ਸੀਟਾਂ ਤੇ ਲੜੂਗੀ ਤੇ 9 ਤੋਂ 10 ਸੀਟਾਂ ਜਿੱਤੂਗੀ ਕਾਂਗਰਸ। ਤੇ ਜੇ ਇਹਨਾਂ ਨੇ ਇਹਨਾਂ ਨਾਲ ਰਲੇਵਾਂ ਕਰਕੇ ਰਲੇ ਤੇ ਫਿਰ ਸਾਨੂੰ ਕੋਈ ਸਾਡੇ ਪੱਲੇ ਨਹੀਂ ਪੈਣਾ। ਤੇ ਜੇ ਸਾਡਾ ਵੀ ਆਪਣਾ ਆਮ ਆਦਮੀ ਦਾ ਤੇ ਕਾਂਗਰਸ ਦਾ ਗੱਠਜੋੜ ਹੁੰਦਾ ਹੈ, ਇਹਦਾ ਲੱਖ ਪਰਸੈਂਟ ਫਾਇਦਾ ਅਕਾਲੀ ਦਲ ਨੂੰ ਜਾਊਗਾ, ਕਿਉਂਕਿ ਅਕਾਲੀ ਦਲ ਤਕੜਾ ਹੋ ਜਾਊਗਾ। ਜੇ ਸਾਡਿਆਂ ਨੇ ਅਲਾਇੰਸ ਹੀ ਕਰਨਾ, ਗੱਠਜੋੜ ਕਰਨਾ, ਤਾਂ ਸਾਡੀ ਪੁਰਾਣੀਆਂ ਪਾਰਟੀਆਂ ਹੈ, ਕਾਮਰੇਡ ਆ ਜਿਹੜੇ, ਕਾਮਰੇਡਾਂ ਦੇ ਨਾਲ ਆਪਣਾ ਸਮਝੌਤਾ ਕੀਤਾ ਜਾਵੇ। ਉਹ ਬਹੁਤ ਹੀ ਸੱਚੇ ਸੁੱਚੇ ਉਹਨਾਂ ਦੇ ਵਰਕਰ ਸੀ, ਬਹੁਤ ਹੀ ਸੱਚੇ ਸੁੱਚੇ ਉਹਨਾਂ ਦੇ ਲੀਡਰ ਸੀ, ਜਿਵੇਂ ਸਰਦਾਰ ਹਰਕਿਸ਼ਨ ਸੁਰਜੀਤ ਜੀ ਹੁੰਦੇ ਸੀ, ਬਹੁਤ ਹੀ ਚੰਗੇ ਲੀਡਰ ਸੀ ਉਹ ਆਪਣੇ ਕਾਮਰੇਡਾਂ ਕੋਲੇ। ਅਸੀਂ ਕਹਿੰਦੇ ਵੀ ਇਸ ਰਲੇਵੇਂ ਤੋਂ ਬਚਿਆ ਜਾਵੇ, ਕੋਸ਼ਿਸ਼ ਕੀਤੀ ਜਾਵੇ, ਪਰ ਮੇਰੀ ਕੋਈ ਰਾਏ ਨਹੀਂ, ਮੈਂ ਤਾਂ ਇੱਕ ਰਾਏ ਦੇ ਸਕਦਾ। ਮੈਂ ਇਹਦੇ ਤੇ ਤੁਹਾਡੇ ਤੇ ਜਾਂ ਕੋਈ ਹਾਈ ਕਮਾਂਡ ਤੇ ਗੱਲ ਥੋਪ ਨਹੀਂ ਸਕਦਾ। ਹਾਈ ਕਮਾਂਡ ਇਸ ਤੋਂ ਬਚੇ। ਪੰਜਾਬ ਦੇ ਵਿੱਚ ਜੋ ਪੋਜੀਸ਼ਨ ਹੈ, ਅੱਜ ਕੇਜਰੀਵਾਲ ਜੀ ਵੀ ਲੁਕਦੇ ਫਿਰਦੇ ਈਡੀ ਤੋਂ, ਤੇ ਸਾਡਾ ਭਗਵੰਤ ਮਾਨ ਕੇਜਰੀਵਾਲ ਦੀ ਮਦਦ ਕਰਨ ਤੋਂ ਭੱਜ ਰਿਹਾ। ਉਹ ਜਾ ਕੇ ਹੋਰ ਪਤਾ ਨਹੀਂ ਕਿੱਥੇ ਸੈਂਟਰਾਂ ਦੇ ਵਿੱਚ ਆਪਣਾ ਜੋ ਵੀ ਆਪਣੀ ਤਪੱਸਿਆ ਕਰ ਰਿਹਾ। ਤਪੱਸਿਆ ਐਂ ਤਾਂ ਹੋਣੀ ਨਹੀਂ ਭਗਵੰਤ ਮਾਨ ਜੀ, ਤਪੱਸਿਆ ਤਾਂ ਹੁਣ ਤੁਹਾਨੂੰ 2024 ਦੇ ਵਿੱਚ ਤੇ 2027 ਦੇ ਵਿੱਚ ਲੋਕ ਹੀ ਕਰਾਉਣਗੇ। ਤੁਹਾਨੂੰ ਇਹ ਬਨਵਾਸ ਤੇ ਭੇਜ ਦੇਣਗੇ। 14 ਸਾਲ ਦੇ ਬਨਵਾਸ ਦੇ ਉੱਤੇ ਤੁਹਾਨੂੰ ਲੋਕਾਂ ਨੇ ਭੇਜ ਦੇਣਾ। ਇੰਨੀਆਂ ਹਾਜ਼ਰੀਆਂ ਲਵਾਉਂਦਾ ਹੋਇਆ ਮੈਂ ਕਾਲਾ ਸ਼ਰਮਾ ਜੈਤੋ, ਸਤਿ ਸ੍ਰੀ ਅਕਾਲ।
ਧੰਨਵਾਦ।
ਮਿਹਰਬਾਨੀ।
ਸੋ ਤੁਸੀਂ ਗੱਲਬਾਤ ਕਰੀ ਏ ਕਾਲਾ ਸ਼ਰਮਾ ਜੀ ਨਾਲ, ਤੁਹਾਨੂੰ ਮਿਲਾਇਆ, ਤੇ ਸੋ ਇਸ ਤੋਂ ਅਗਲੀ ਵੀ ਅਪਡੇਟ ਤੁਹਾਨੂੰ ਦਿੰਦੇ ਰਹਾਂਗੇ। ਤੁਸੀਂ ਜੁੜੇ ਰਹੋ ਚੈਨਲ ਰੰਗਲਾ ਪੰਜਾਬ ਦੇ ਨਾਲ। ਧੰਨਵਾਦ ਜੀ।